ਜਿਹੜਾ ਜਨ ਬਣ ਜਾਂਦਾ ਨਾ ਗੁਰਮੁਖੋ, ਜਨ ਤੇਰਾ ਜਨ ਏਕ ਆਧ ਕੋਈ, ਇਹ ਵੀ ਕਿਹਾ ਮਹਾਰਾਜ ਨੇ। ਜਨਾਂ ਦੀ ਗਿਣਤੀ ਬਹੁਤੀ ਨਹੀਂ ਹੁੰਦੀ, ਬਿਰਲੇ ਟਾਵੇਂ ਹੁੰਦੇ ਜਿਹੜੇ ਆਪਣੇ ਗੁਰੂ ਦੇ ਔਰ ਅਕਾਲ ਪੁਰਖ ਦੇ ਜਨ ਬਣੇ ਹੁੰਦੇ ਆ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਉਹ ਵਿਰਲੇ ਟਾਵੇਂ ਹਨ ਗੁਰਮੁਖ ਜਿਹੜੇ ਜਨ ਹਨ। ਪਰ ਸੰਗਤ ਜੀ, ਆਪਾਂ ਭਾਵੇਂ ਜਨ ਨਾ ਹੋਈਏ, ਦੋ ਗੱਲਾਂ ਦਾ ਧਿਆਨ ਰੱਖਣਾ। ਇੱਕ ਤੇ ਜਨ ਬਣਨ ਵੱਲ ਵਧਣਾ ਜ਼ਰੂਰ ਚਾਹੀਦਾ। ਅੱਜ ਜਨ ਨਹੀਂ ਹਾਂ, ਮਤਲਬ ਅੱਜ ਅਵਸਥਾ ਉੱਚੀ ਨਹੀਂ ਹੈ, ਉੱਚੀ ਅਵਸਥਾ ਬਣਨ ਵੱਲ ਨੂੰ ਵਧਣਾ ਜ਼ਰੂਰ ਹੈ। ਸਕੂਲੀ ਬੱਚਾ ਪੜ੍ਹਦਾ ਜਦ ਤੇ ਸਾਰੇ ਬੱਚੇ ਡਾਕਟਰ ਨਹੀਂ ਬਣਦੇ, ਸਾਰੇ ਇੰਜੀਨੀਅਰ ਨਹੀਂ ਬਣਦੇ, ਸਾਰੇ ਡੀਸੀ ਨਹੀਂ ਬਣਦੇ, ਸਾਰੇ ਜੱਜ ਨਹੀਂ ਲੱਗਦੇ, ਸਾਰੇ ਸਾਇੰਟਿਸਟ ਨਹੀਂ ਬਣਦੇ। ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਸਾਰੇ ਪੜ੍ਹਨ ਵਾਲੇ ਬੱਚੇ ਨਹੀਂ ਬਣਦੇ। ਜੱਜ ਵੀ ਪੜ੍ਹਨ ਵਾਲੇ ਬੱਚਿਆਂ ਚੋਂ ਹੀ ਕੋਈ ਬਣਦਾ, ਸਾਇੰਟਿਸਟ, ਵਿਗਿਆਨੀ, ਇੰਜੀਨੀਅਰ, ਡਾਕਟਰ, ਉਹ ਵੀ ਸਕੂਲੇ ਪੜ੍ਹਨ ਵਾਲੇ ਛੋਟੇ-ਛੋਟੇ ਬੱਚਿਆਂ ਦੇ ਵਿੱਚੋਂ ਹੀ ਕੋਈ ਬਣੇਗਾ। ਇਸ ਕਰਕੇ ਪੜ੍ਹਨਾ ਸਭ ਨੂੰ ਚਾਹੀਦਾ, ਪਰ ਉਸ ਮੰਜ਼ਲੇ ਮਕਸੂਦ ਤੱਕ ਪਹੁੰਚਦੇ ਕੋਈ ਵਿਰਲੇ ਟਾਵੇਂ ਨੇ। ਇੰਜ ਹੀ ਇਸੇ ਤਰ੍ਹਾਂ ਉੱਚੀ ਅਵਸਥਾ ਜਨ ਬਣਨ ਦੀ ਇੱਥੇ ਪਹੁੰਚਦਾ ਕੋਈ ਵਿਰਲਾ ਪਿਆਰਿਓ, ਪਰ ਕੋਸ਼ਿਸ਼ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਕੋਸ਼ਿਸ਼ ਹੀ ਨਹੀਂ ਕਰਦਾ ਉਹ ਤੇ ਮੁਰਦਿਆਂ ਦੇ ਸਮਾਨ ਹੈ। ਜਿਹੜਾ ਯਤਨ ਨਹੀਂ ਕਰਦਾ, ਚੰਗੇ ਬਣਨ ਦਾ ਯਤਨ ਕਰਨਾ ਚਾਹੀਦਾ। ਇੱਕਦਮ ਚੰਗਾ ਨਹੀਂ ਬਣਿਆ ਜਾਂਦਾ, ਹੌਲੀ ਹੌਲੀ ਚੰਗਾ ਬਣ ਸਕਨੇ ਆ, ਪਰ ਤਾਂ ਬਣਾਂਗੇ ਜੇ ਬਣਨ ਦਾ ਯਤਨ ਕਰਾਂਗੇ। ਤੇ ਜੇ ਯਤਨ ਵੀ ਨਹੀਂ ਕਰਾਂਗੇ ਤੇ ਫਿਰ ਤੇ ਕਿੱਥੋਂ ਬਣਾਂਗੇ ਪਿਆਰੇ? ਤੇ ਜਨ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡਾ ਟੀਚਾ ਹੋਣਾ ਚਾਹੀਦਾ ਵੀ ਬਣੀਏ ਕੁਝ ਨਾ ਕੁਝ। ਤੇ ਗੁਰੂ ਨਾਨਕ ਸਾਹਿਬ ਦੇ ਘਰ ਅੰਦਰ, ਅਸਲ ਵਿੱਚ ਧਰਮ ਦੇ ਅੰਦਰ ਜਿਹੜਾ ਨੀਵਾਂ ਹੁੰਦਾ ਪਿਆਰਿਓ, ਉਹ ਸਭ ਤੋਂ ਉੱਚਾ ਹੁੰਦਾ। ਮਰਦ ਕਹਿੰਦੇ ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਪਰ ਇੱਕ ਗੱਲ ਦਾ ਧਿਆਨ ਰੱਖਣਾ ਪਿਆਰਿਓ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਹੈ ਨਾ ਜਿਹੜਾ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸਿੱਖੀ ਵਿੱਚ, ਇਹਦੇ ਵਿੱਚ ਵੀ ਨੀਵਾਂ ਹੋਣ ਦਾ ਇੱਕ ਵੱਖਰਾ ਮਤਲਬ ਹੈ। ਨੀਵਾਂ ਹੋਣ ਦਾ ਭਾਵ ਇੱਥੇ ਇਹ ਨਹੀਂ ਕਿ ਅਗਲਾ ਤੁਹਾਨੂੰ ਛਿੱਤਰ ਮਾਰਦਾ ਰਵੇ ਤੇ ਅਗਲਾ ਬੇਇੱਜ਼ਤੀਆਂ ਕਰਦਾ ਰਵੇ ਆਪਣੀਆਂ, ਤੇ ਆਪਾਂ ਚੁੱਪ ਕਰਕੇ ਉਹਦੀਆਂ ਗੱਲਾਂ ਨੂੰ ਪਾਣੀ ਵਾਂਗੂ ਪੀਂਦੇ ਰਹੀਏ, ਇਦਾਂ ਵੀ ਨਹੀਂ ਹੈ। ਆਪਣੀ ਗੱਲ ਤੇ ਦ੍ਰਿੜਤਾ ਨਾਲ ਪਹਿਰਾ ਦੇਣਾ ਚਾਹੀਦਾ, ਪਰ ਹੰਕਾਰ ਵਿੱਚ ਆ ਕੇ ਕਿਸੇ ਦੂਜੇ ਦਾ ਨਿਰਾਦਰ ਕਰਨਾ ਨਹੀਂ ਚਾਹੀਦਾ। ਆਖੋ ਸਤਨਾਮ ਇਹਨੂੰ ਕਹਿੰਦੇ ਆ ਨੀਵਾਂ ਹੋ ਕੇ ਰਹਿਣਾ, ਇਹਨੂੰ ਕਹਿੰਦੇ ਆ ਨਿਰਮਾਣਤਾ ਵਿੱਚ ਰਹਿਣਾ।
ਸ੍ਰੀ ਵਾਹਿਗੁਰੂ।
ਸੰਗਤ ਜੀ, ਫਿਰ ਜਿਹੜਾ ਜਨ ਬਣ ਜਾਂਦਾ ਨਾ ਪਰਮੇਸ਼ਰ ਦਾ ਜਨ, ਉਹਦੀ ਪ੍ਰਥਾ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹ ਕਹਿੰਦੇ ਨੇ, ਉਹ ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ ਕੀ
ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਉਹ ਜਨ ਕੀ ਅਰਦਾਸ ਜੀ
ਬਿਰਥੀ ਨਾ ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ, ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ
ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ ਕਦੇ ਵੀ,
ਬਿਰਥੀ ਨਾ ਜਾਵੇ ਕਦੇ ਵੀ, ਬਿਰਥੀ ਨਾ ਜਾਵੇ ਕਦੇ ਵੀ।
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ, ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ।
ਜਨ ਕੀ ਅਰਦਾਸ ਜੀ ਬਿਰਥੀ ਨਾ
ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ,
ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ, ਜਨ ਕੀ ਅਰਦਾਸ ਜੀ ਬਿਰਥੀ ਨਾ ਜਾਵੇ ਕਦੇ ਵੀ।
ਰੱਬ।